ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆਪਾਂ। ਟਾਈਮ ਹੋ ਚੁੱਕਾ ਹੈ ਸਵੇਰ ਦਾ 9 ਵਜੇ ਦਾ ਤੇ ਦੀਦੀ ਆਏ ਸੀ ਕਿ ਕੰਮ ਕਰਕੇ ਚਲੇ ਗਏ ਤੇ ਮੰਮੀ ਗਏ ਨਹਾਉਣ ਤੇ ਮੈਂ ਨਹਾ ਲਿਆ। ਮੈਂ ਨਾ ਹੁਣ ਪਤਾ ਕੀ ਕਰਦੀ ਹੁੰਦੀ ਆ, ਥੋੜ੍ਹੇ ਦਿਨਾਂ ਤੋਂ ਜਿੱਦਣ ਤੋਂ ਮੇਰੀ ਲੱਤ ਠੀਕ ਨਹੀਂ ਆ, ਉਦੋਂ ਤੋਂ ਮੈਂ ਆਪਣੀ ਰੂਟੀਨ ਬਣਾਈ ਆ ਕਿ ਮੈਂ ਜਦੋਂ ਸੁਬਾਹ ਉੱਠਦੀ ਆ ਤੇ ਵਾਸ਼ਰੂਮ ਜਾਣਾ ਹੁੰਦਾ, ਬਰੱਸ਼ ਕਰਨਾ ਹੁੰਦਾ ਤੇ ਨਾਲ ਹੀ ਵਾਸ਼ਰੂਮ। ਵੈਸੇ ਵੀ ਪਹਿਲਾਂ ਵੀ ਮੇਰੀ ਇਹੀ ਆਦਤ ਸੀਗੀ, ਬਟ ਹੁਣ ਮੈਨੂੰ ਹੁੰਦਾ ਕਿ ਮੈਂ ਇੱਕੇ ਵਾਰ, ਕਿਉਂਕਿ ਸਾਡੇ ਵਾਸ਼ਰੂਮ ਹੈਗੇ ਉੱਚੇ, ਮੈਨੂੰ ਹੁੰਦਾ ਕਿ ਮੈਂ ਇੱਕੇ ਵਾਰ ਬਾਥਰੂਮ 'ਚ ਜਾਵਾਂ, ਕਿਉਂਕਿ ਬਾਰ-ਬਾਰ ਚੜ੍ਹਨਾ ਉਤਰਨਾ ਔਖਾ ਹੁੰਦਾ ਹੈ। ਤੇ ਇਸ ਕਰਕੇ ਮੈਂ ਉਦੋਂ ਹੀ ਜਾਂਦੀ ਹਾਂ, ਨਾਲ ਟੋਇਲਟ ਜਾ ਕੇ, ਨਾਲ ਹੀ ਨਹਾ ਕੇ, ਨਾਲ ਹੀ ਬਰੱਸ਼ ਵਗੈਰਾ ਕਰਕੇ ਤੇ ਫਿਰ ਮੈਂ ਬਾਅਦ ਵਿੱਚ ਬਾਥਰੂਮ ਨਹੀਂ ਜਾਂਦੀ। ਤੇ ਜਦੋਂ ਮਤਲਬ ਕਿ ਦੁਪਹਿਰੇ ਵਾਸ਼ਰੂਮ ਯੂਜ਼ ਕਰਨਾ ਹੋਵੇ, ਉਦੋਂ ਇੱਕ ਅੱਧੀ ਵਾਰ ਕਿਤੇ ਚਲੇ ਜਾਈਦਾ ਹੈ। ਤੇ ਕੱਲ੍ਹ ਨੂੰ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਪੱਖਾ ਚਲਾ ਕੇ ਸੌਂਈਦਾ ਨਾ ਤੇ ਠੰਡ ਇੰਨੀ ਆ ਤੇ ਉਹਦਾ ਕਰਕੇ ਲੱਗਦਾ ਗਲ ਖਰਾਬ ਹੋ ਰਿਹਾ ਆ। ਤੇ ਹੁਣ ਮੈਂ ਉੱਠੀ ਹਾਂ ਤੇ ਉੱਠ ਕੇ ਬਾਹਰ ਚੱਲੀ ਹਾਂ ਧੁੱਪੇ। ਤੇ ਮੰਮੀ ਇੱਥੇ ਮੈਂ ਨਾ ਬੈਠੀ ਬੈਠੀ ਨੇ ਦੋ ਸੂਟ ਪ੍ਰੈਸ ਕਰਕੇ ਰੱਖੇ ਜਗਰੂਪ ਦੇ, ਕਿਉਂਕਿ ਜਗਰੂਪ ਨੇ ਜਾਣਾ ਸੀਗਾ, ਜਾਣਾ ਉਹਨਾਂ ਨੂੰ ਕਿਤੇ ਨਾ ਕਿਤੇ ਪੈ ਹੀ ਜਾਂਦਾ, ਤੇ ਇਸ ਕਰਕੇ ਫਿਰ ਮੈਂ ਉਹਨਾਂ ਦੇ ਦੋ ਸੂਟ ਪ੍ਰੈਸ ਕਰਕੇ ਰੱਖਤੇ ਆ। ਬਾਕੀ ਆਲਮੋਸਟ ਮੰਮੀ ਨੇ ਵੀ ਸਫਾਈ ਕਰਤੀ, ਉੱਪਰ ਵਾਲੀ ਕਲੀਨਿੰਗ ਤੇ ਡਸਟਿੰਗ ਇੱਥੇ ਬੈਠੀ ਬੈਠੀ ਮੈਂ ਕਰਤੀ, ਜਿਹੜੀ ਜਿਹੜੀ ਮੇਰੇ ਕੋਲ ਹੁੰਦੀ ਆ। ਤੇ ਬਾਕੀ ਮੇਰਾ ਹੁਣ ਅੱਗੇ ਨਾਲੋਂ ਥੋੜ੍ਹੀ ਜਿਹੀ ਇੰਪਰੂਵਮੈਂਟ ਹੋਈ ਆ। ਜਦੋਂ ਮੈਂ ਚੱਲਦੀ ਹਾਂ ਤਾਂ ਲੈਗ ਤੇ ਮਤਲਬ ਕਿ ਉਹ ਜਿੱਦਾਂ ਪਹਿਲਾਂ ਜਿੰਨਾ ਪੇਨ ਨਹੀਂ ਹੁੰਦਾ, ਨਾਰਮਲੀ ਮਾੜਾ ਮੋਟਾ ਹੁੰਦਾ ਵਾ, ਥੋੜ੍ਹਾ ਬਹੁਤ ਹੁੰਦਾ ਵਾ, ਇੰਨਾ ਜ਼ਿਆਦਾ ਨਹੀਂ ਹੁੰਦਾ। ਬਾਕੀ ਮੈਡੀਸਿਨ ਚੱਲ ਰਹੀ ਆ ਤੇ ਹੌਲੀ ਹੌਲੀ ਸ਼ਾਇਦ ਇੰਪਰੂਵਮੈਂਟ ਹੁੰਦੀ ਜਾਵੇ। ਤੇ ਵੈਸੇ ਟੱਚਵੁੱਡ, ਮਹਾਰਾਜ ਅੱਗੇ ਪ੍ਰੇ ਤੇ ਇਹੀ ਕਰਦੇ ਹਾਂ ਕਿ ਬਸ ਹੈ ਨਾ ਇੰਪਰੂਵਮੈਂਟ ਹੋ ਜਾਏ ਜਲਦੀ ਜਲਦੀ। ਤੇ ਆਪਣੇ ਹੈ ਨਾ ਘਰ ਦੇ ਕੰਮ ਜਿਹੜੇ ਆ, ਘਰ ਦੇ ਕੰਮ ਤੇ ਚਲੋ ਉਹ, ਤੇ ਬਾਕੀ ਆਪਣੇ ਜਿੰਨਾ ਚਿਰ ਹੈ ਨਾ ਅੰਗ ਪੈਰ ਬੰਦੇ ਦੇ ਸਹੀ ਸਲਾਮਤ ਨਹੀਂ ਹੁੰਦੇ, ਆਪਣਾ ਚੱਲਣ ਫਿਰਨ ਵਾਲਾ ਨਹੀਂ ਹੁੰਦਾ ਬੰਦਾ, ਤੇ ਉਨੀ ਦੇਰ ਤੱਕ ਕੋਈ ਹੈ ਨਾ ਭਾਵੇਂ ਘਰ ਦੇ ਵਿੱਚ ਜਿੰਨਾ ਮਰਜ਼ੀ, ਹੁਣ ਮੰਮੀ ਵਿਚਾਰੀ ਜਿੰਨਾ ਮਰਜ਼ੀ ਦੇ, ਪਰ ਮੈਨੂੰ ਹੋਰ ਤਰ੍ਹਾਂ ਹੁੰਦਾ ਕਿ ਵਿਚਾਰੇ ਕੰਮ ਕਰਨ ਦੇ ਹੈ ਨਾ, ਤੇ ਮੈਂ ਕਰਾਂ ਹੈ ਨਾ, ਮੰਮੀ ਬਹਿਣ ਤੇ ਮੈਂ ਉਹਨਾਂ ਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਾਂ, ਹਰ ਇੱਕ ਚੀਜ਼ ਦੇਵਾਂ, ਤੇ ਇੱਦਾਂ ਵਿਚਾਰੇ ਜਦੋਂ ਉਹ ਕੰਮ ਕਰਦੇ ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ। ਤੇ ਮੈਂ ਸ਼ਾਮ ਨੂੰ ਉਹਨਾਂ ਨੂੰ ਵਾਸ਼ਿੰਗ ਮਸ਼ੀਨ 'ਚ, ਆਪਣੀ ਜਿਹੜੀ ਆ ਆਟੋਮੈਟਿਕ ਆ ਫੁੱਲੀ, ਤੇ ਇਸ ਕਰਕੇ ਉਹਨਾਂ ਨੂੰ ਨਾ ਥੋੜ੍ਹਾ ਜਿਹਾ ਵਾਸ਼ਿੰਗ ਮਸ਼ੀਨ ਨੂੰ ਸਟਾਰਟ ਵਗੈਰਾ ਨਹੀਂ ਕਰਨੀ ਆਉਂਦੀ, ਤੇ ਇਸ ਕਰਕੇ ਵਾਸ਼ਿੰਗ ਮਸ਼ੀਨ ਜਿਹੜਾ ਵਾ ਉਹਨਾਂ ਨੂੰ ਮੈਂ ਸਟਾਰਟ ਕਰਕੇ ਦੇ ਦਿੰਦੀ, ਕੱਪੜੇ ਵਿੱਚ ਉਹ ਪਾ ਦਿੰਦੇ ਨੇ ਤੇ ਬਸ ਉਹਦਾ ਬਟਨ ਵਗੈਰਾ ਮੈਂ ਚਲਾ ਦਿੰਦੀ ਹਾਂ ਵੀ ਇਹਨੂੰ ਸਟਾਰਟ ਕਿਵੇਂ ਕਰਨਾ, ਤੇ ਇਹ ਕੰਮ ਮੈਂ ਕਰ ਦਿੰਦੀ ਹਾਂ। ਤੇ ਹੁਣ ਬੈਠੀ ਬੈਠੀ ਬਾਹਰ ਆਪਾਂ ਕੱਟਦੇ ਹਾਂ ਸਬਜ਼ੀ ਤੇ ਚੱਲਦੇ ਹਾਂ ਬਾਹਰ ਧੁੱਪੇ, ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਗਾਇਸ, ਆਹ ਲੈ ਕੇ ਆਏ ਸੀ ਜਗਰੂਪ ਪੋਣੇ ਵੱਡਾ ਇੱਕ, ਤੇ ਉਹਦਾ ਮੈਂ ਛੋਟੇ ਛੋਟੇ ਜਿਹੇ ਪੋਣੇ ਬਣਾਉਣ ਲੱਗੀ ਹਾਂ ਇਦਾਂ ਕੱਟ ਕੇ ਪ੍ਰਭ ਦੇ ਟਿਫਨ ਲਈ, ਤੇ ਮੰਮੀ ਗਏ ਅੰਦਰ ਰੋਟੀ ਪਾਉਣ ਵਾਸਤੇ। ਤੇ ਹੁਣ ਆਪਾਂ ਲੱਗੇ ਖਾਣ ਰੋਟੀ।
ਡੈਡੀ ਨੂੰ ਮੈਂ ਕਿਹਾ ਰਾਤੀ ਦਿੱਤਾ ਹੀ ਨਹੀਂ ਰੋਟੀ ਦੇ ਨਾਲ ਦਹੀਂ।
ਰਾਤ ਹੈ ਨਹੀਂ ਤੇ।
ਹਾਂ, ਨਹੀਂ ਤੇ ਤੂੰ ਪ੍ਰਭ ਨੂੰ ਦੱਸ ਦਿੰਦੇ, ਪ੍ਰਭ ਲੈ ਆਉਂਦਾ ਉੱਥੋਂ। ਸੁੱਕੀ ਉਹ ਆਂਹਦੇ ਵਿਚਾਰੇ, ਸੁੱਕੀ ਰੋਟੀ ਨਹੀਂ ਖਾਧੀ ਜਾਂਦੀ ਸੁੱਕੀ ਸਬਜ਼ੀ ਨਾਲ।
ਇਦਾਂ ਹੀ ਆ, ਕਿਸੇ ਟਾਈਮ ਤੇ ਸੁੱਕੀ ਵੀ ਖਾਣੀ ਪੈਂਦੀ ਹੈ, ਗਿੱਲੀ ਖਾ ਖਾ ਮਨ ਅੱਕਿਆ ਹੁੰਦਾ।
ਉਹ ਤੇ ਗੱਲ ਹੈਗੀ ਆ। ਮੈਂ ਕੀ ਕਿਹਾ ਸੀਗਾ? ਹੈਂ? ਜਦੋਂ ਪਤਾ ਬੰਦਾ ਆਪਦਾ ਕੰਮ ਕਰਾਉਣ ਡਿਆ ਨਾ, ਉਦੋਂ ਜ਼ਬਾਨ ਥੋੜ੍ਹੀ ਜਿਹੀ ਬੰਦ ਰੱਖੇ, ਕੰਟਰੋਲ 'ਚ ਰੱਖੇ, ਹਨਾ? ਵੀ ਹੁਣ ਮੈਨੂੰ ਪਤਾ ਵੀ ਮੈਂ ਲੱਤ ਘਟਾਉਣ ਡਿਆ ਤੇ ਮੈਂ ਚੁੱਪ ਰਵਾਂ। ਤੇ ਜੇ ਮਾੜਾ ਜਿਹਾ ਵੱਧ ਘੱਟ ਕਿਤੇ ਬੋਲ ਗਿਆ ਤੇ ਫਿਰ ਮੈਂ ਉੱਥੇ ਹੀ ਛੱਡ ਦੇਣੀ ਆ।
ਕਿਹਨੇ?
ਮੈਂ।
ਹਾਂ।
ਵੀ ਹੁਣ ਪਤਾ, ਇਹਨੂੰ ਪਤਾ ਵੀ ਮੈਂ ਲੱਤ ਘਟਾਉਣ ਡਿਆ ਤੇ ਮੈਂ ਆਪਣਾ ਥੋੜ੍ਹੀ ਜ਼ਬਾਨ ਕੰਟਰੋਲ 'ਚ ਰੱਖਾਂ। ਇਹਨੇ ਲੱਤ ਘਟਾਉਂਦੇ ਘਟਾਉਂਦੇ ਨੇ ਵੀ ਗੱਲਾਂ ਕਰੀ ਜਾਣੀਆਂ। ਵੀ ਇਹਨੂੰ ਪਤਾ ਵੀ ਆ ਵੀ ਇਹ ਫਿਰ ਮੈਂ ਛੱਡ ਵੀ ਦੇਣੀ, ਮੈਂ ਫੜਨੀ, ਮੈਂ ਨਹੀਂ ਘੁੱਟਣੀ ਮੁੜ ਕੇ। ਇਹਨੇ ਆਪਦੀ ਰੀਝ ਲਾਉਣੀ ਆ ਵੀ ਮੈਂ ਕਰ ਲਾਂ ਆਪਦੀਆਂ ਗੱਲਾਂ। ਉਹ ਪਾ ਦੇਣਾ ਸੀ ਉਹਦੇ 'ਚ।
ਲੱਭ ਗਿਆ?
ਪਾਇਆ ਨਹੀਂ ਕੀ?
ਲੌਂਗ ਲੱਭੇ ਕਿ ਨਹੀਂ? ਓਹੋ।
ਜਾ ਪਾ ਦੇ ਜੇ ਲੱਭੇ ਨਹੀਂ।
ਲੱਭੇ ਕੀ, ਉਹ ਸਾਹਮਣੇ ਤੇ ਪਏ ਉੱਥੇ।
ਕਿਹੜੀ ਡੱਬੀ 'ਚ? ਆਪ ਕੁੱਟ ਕੇ ਪਾ ਦੇ ਇੱਕ ਸੁੱਟ ਦੇ ਵਿੱਚ। ਇਹਨੂੰ ਲੌਂਗਾਂ ਵਾਲੀ ਚਾਹ ਪਿਆ ਸੱਸ ਦੇ ਹੱਥਾਂ ਦੀ। ਰੋੜਾ ਨਹੀਂ ਆ ਇਹ, ਉਹ ਹੀ।
ਰੋੜਾ ਹੀ ਆ ਨਿੱਕਾ ਜਿਹਾ, ਉਹ ਲੌਂਗ ਕੁੱਟਣ ਵਾਸਤੇ ਹੀ ਆ।
ਲੈ। ਹਾਂ। ਅਜੇ ਸ਼ੁਕਰ ਕਰ ਇਹਨੂੰ ਆਉਂਦੇ ਨੂੰ ਇਹ ਚੇਤਾ ਨਹੀਂ ਆਇਆ ਵੀ ਮੰਮੀ ਮੰਜਾ ਨਹੀਂ ਹੁੰਦੀਆਂ, ਮੰਮੀ ਹੋਣੀ ਹੈ ਆਪਾਂ।
ਪਤਾ ਮੰਜਾ ਮੈਂ ਥੱਕੇ ਟੁੱਟੇ ਪਏ ਆ।
ਉਹ ਵੀ।
ਉਹ ਮੈਨੂੰ ਦਲਜੀਤ ਨਹੀਂ ਹੈ ਮਿਸਤਰੀ। ਉਹ ਵਿਚਾਰਾ ਕਹਿਣ ਡਿਆ।
ਕੀ ਆਂਹਦਾ?
ਆਪਣੇ ਹੁਣ ਬੰਦ ਨੂੰ ਪੱਥਰ ਮਿਲਦਾ ਈ।
ਸਿਰ 'ਚ ਮਾਰਨ ਨੂੰ। ਹਾਂ, ਹੁਣ ਮੈਂ ਛੱਡ ਦੇਣੀ ਫਿਰ। ਜਾ, ਮੈਂ ਨਹੀਂ ਕੁੱਟਣੀ, ਜਾ ਭੱਜ ਜਾ, ਮੈਂ ਨਹੀਂ ਕੁੱਟਣੀ। ਜਾ, ਮੈਂ ਤੇ ਆਪ ਦੇ, ਮੇਰੀ ਤੇ ਆਪ ਦੁਖਣ ਡਈ ਆ। ਆਹੋ। ਇੱਕ ਤੇ ਬੰਦੇ ਨੂੰ ਆਉਂਦਾ ਹੁੰਦਾ ਕੰਮ ਕਰਾਉਣਾ ਤੇ ਇੱਕ ਬੰਦੇ ਨੂੰ ਕੰਮ ਕਰਾਉਣੇ ਵੀ ਨਹੀਂ ਆਉਂਦੇ। ਕਿੱਡੀ ਦਾਸੀ ਬਣਾਇਆ ਮੈਨੂੰ ਆਪਦੀ।
ਕੀ ਸੌਵਾਂ ਕੀ ਚਾਚਾ।
ਕਿਉਂ, ਸੌਂ ਜਾਓ 4 ਵਜੇ ਤੱਕ।
ਉਹ ਡੰਗਰ ਦੇ ਨਹੀਂ ਬੈਠਾ।
ਠੀਕ। ਇਹ ਜਿਹੜਾ ਨਾ ਸਾਡਾ ਰੌਲਾ ਰੌਲਾ ਸ਼ੁਰੂ ਹੋ ਗਿਆ। ਲੋ ਗਾਇਸ, ਦੁਪਹਿਰ ਦੇ ਵੱਜ ਗਏ 2 ਤੇ ਫੇਰ ਚਾਹ ਦਾ ਟਾਈਮ ਹੋ ਗਿਆ। ਮੰਮੀ ਵਿਚਾਰੀ ਨੇ ਚਾਹ ਬਣਾ ਲਿਆਂਦੀ ਤੇ ਜਗਰੂਪ ਨੇ ਕਰ ਲਈ ਪਿੰਨੀਆਂ ਦੀ ਡਿਮਾਂਡ ਵੀ ਭੁੱਖ ਲੱਗੀ, ਪਿੰਨੀਆਂ ਬਣਾ ਦਿਓ ਮੈਨੂੰ। ਇੱਧਰ ਸਨੋਈ ਲੱਗਦਾ ਕੋਟੀ ਉਣਨ ਲੱਗੀ ਆ ਵੀ ਮੰਮੀ ਛੱਡ ਕੇ ਚਲੇ ਗਈ ਤੇ ਮੈਂ ਕੋਟੀ ਉਣਾਂ। ਸਾਰੀ ਉੱਨ ਨੂੰ ਉਹਨੇ ਉੱਤੇ ਵਲੇਟਾ ਮਾਰ ਲਿਆ। ਸਨੋਈ ਛੱਡ ਇਹਨੂੰ, ਕਿੱਧਰ ਦੀ ਕਿੱਧਰ ਲੈ ਗਈ ਆ? ਇੱਧਰ ਆ। ਐਨੂੰ ਹੋ ਚੱਲ, ਹਾਂ ਠੀਕ ਹੈ। ਜਾ ਸਿੱਖਣ ਡਈ ਆ ਵੀ ਛੱਡ ਗਈ ਆ ਤੇ ਮੈਂ ਆਉਂਦੀ ਹੁਣ ਗਾੜੀਓਂ। ਤੂੰ ਨਹੀਂ ਖਾਣੀ ਪਿੰਨੀ?
ਨਾ, ਮੈਂ ਨਹੀਂ ਖਾਣੀ।
ਕਿਉਂ? ਰੋਟੀ ਜ਼ਿਆਦਾ ਖਾ ਲਈ?
ਰੋਟੀ ਖਾਧੀ ਉਦੋਂ।
ਅੱਛਾ।
ਉਹਨੇ ਤਾਂ ਖਰੇ ਖਾਧੀ।
ਇੱਕ ਤੇ ਉਹ ਠੰਡੇ ਹੋ ਕੇ ਬੜੇ ਭਰਦਾ ਈ, ਜਿਵੇਂ ਬੜਾ ਨਾ ਬਿਮਾਰ, ਸਦੀਆਂ ਦਾ ਬਿਮਾਰ ਹੁੰਦਾ।
ਛੱਡ ਗੱਲ ਦੇ।
ਬਹੁਤ ਦੁਖੀ ਆ ਡਾਕਟਰ ਦੁਖੀ।
ਜਿਹੜਾ ਨਾ ਜੇ ਬੜਾ ਦੁਖੀ ਹੁੰਦਾ ਸਾਡੇ ਤੋਂ।
ਇੱਕ ਤੂੰ ਮੰਜੇ ਤੇ ਪਈ ਹੋਈ, ਖਰਚੇ ਤੇ ਖਰਚਾ।
ਆਹ ਖਰਚੇ ਤੇ ਖਰਚਾ, ਸਹੀ ਗੱਲ ਆ। ਜ਼ਿਆਦਾ ਦੁਖੀ ਮੇਰੇ ਤੋਂ ਤੇ ਜ਼ਿਆਦਾ ਦੁਖੀ ਹੋਇਆ ਪਿਆ ਕੁਝ। ਹਾਂ, ਹੀ ਹੀ ਕਰੀ ਜਾਂਦਾ ਮੁੜ ਕੇ।
ਕੋਈ ਨਹੀਂ।
ਆਹ ਖਰੀਦਣੀ ਨਾਭੇ ਵਾਲੀ ਜ਼ਮੀਨ।
ਨਾਭੇ ਵਾਲੀ, ਨਾਭੇ ਵਾਲੀ ਮਾਂ।
ਨਾਭੇ ਵਾਲੀ ਮੈਂ ਸ਼ਾਇਦ।
ਐ।
ਲੈ ਗਾਲਾਂ ਕੱਢਦੇ ਮੰਮੀ। ਵੇਲਾ ਮੇਰੀ ਮਾਂ ਦੇ ਸਾਹਮਣੇ ਗਾਲ ਨਹੀਂ ਕੱਢਣੀ ਮੈਨੂੰ, ਠੀਕ ਹੈ ਨਾ? ਮਾਂ ਵਾ ਮੇਰੀ ਮਾਂ, ਜਿੱਦਾਂ ਆਪਦੀ ਮਾਂ ਦੇ ਸਾਹਮਣੇ ਬੋਲਣ ਨਹੀਂ ਨਾ ਦਿੰਦਾ ਮੈਨੂੰ, ਉਦਾਂ ਮੈਂ ਆਪਣੀ ਮਾਂ ਦੇ ਸਾਹਮਣੇ ਤੈਨੂੰ ਨਹੀਂ ਬੋਲਣ ਦੇਣਾ। ਆਏ ਓਏ, ਆਹ ਤੇ ਜ਼ਿਆਦਾ ਕੱਸ ਕੇ ਬੰਨ੍ਹਤੀ ਊ।
ਆ ਜੀ ਜਿਹੜਾ ਕਮਰ ਮਿਰਚਾ ਚੱਲੀ।
ਹੋਰ ਕੀ, ਮੈਂ ਤੇ ਅੱਗੇ ਆਖਣ ਡਈ ਆ, ਮੈਂ ਇਕੱਲੀ ਬੈਠੀ ਰਹਿਣਾ ਘਰੇ। ਮੰਮੀ ਵਿੱਚ ਉਹ ਛੱਡ ਕੇ ਆਈ ਨਾ ਵਿਚਾਰੀ, ਆਂਦੀ ਘਿਓ ਮੈਂ ਮਲੱਖਣੀ ਜੀ, ਉਹਦਾ ਕਰਕੇ ਮੈਂ ਆਖਣ ਮੈਂ ਕਿਹਾ ਖਰਾਬ ਨਾ ਹੋ ਜਾਏ, ਖੁੱਲਣ ਨਹੀਂ ਦਈ।
ਹੂੰ। ਕੀ ਹੋਇਆ? ਲੈ ਮੈਂ ਖੋਲ ਦਿੰਦੀ।
ਖੁੱਲ ਗਈ, ਖੁੱਲ ਗਈ, ਖੁੱਲ ਗਈ, ਖੁੱਲ ਗਈ।
ਹੈਂ? ਇੰਨੀ ਵੀ ਟੇਟ ਟੈਟ ਨਹੀਂ ਮਾਰੀ।
ਮੈਂ ਕਿਹਾ ਉਦੋਂ ਦੀਆਂ ਅਸੀਂ ਮਾਵਾਂ ਧੀਆਂ ਐਂ ਚੁੱਪ ਚਾਪ ਬੈਠੇ ਆ, ਹੁਣ ਆਉਂਦਿਆਂ ਇਹਨੇ ਠੰਡੇ ਹੋ ਕੇ ਭਰਨੇ ਸਟਾਰਟ ਕਰਤੇ।
ਦੁੱਖ ਦਰਦ ਫਿਰ।
ਆਹ ਵਿਚਾਰਾ ਦੁਖੀ ਬੜਾ। ਲੈ ਫਿੱਟੇ ਮੁੱਕੀ ਡਿੱਗ ਪਿਆ ਵਿੱਚ।
ਡਿੱਗਣਾ ਕੀ?
ਕਾਲਾ ਜਿਹਾ ਮੈਂ ਡਿੱਗਾ ਤੇ ਨਹੀਂ ਕੁਛ। ਆ ਤੁਹਾਡਾ ਹੱਥ ਧੋਤੇ ਨਾ ਕੱਢਿਓ ਧਾਗਾ ਜਿਹਾ ਜੀ ਵਿੱਚ।
ਚਾਹ ਤੇ ਬਣਾ ਕੇ ਲਿਆਈ।
ਚਾਹ ਵਾਹ ਬਣਾ ਲਈ।
ਚਾਹ ਬਣ ਗਈ।
ਸਵੇਰ ਟਾਈਮ ਜ਼ਿਆਦਾ ਚਾਹੀਦੀ ਹੁੰਦੀ ਨਾ, ਇਹ ਵਾਲੀ ਤੇ ਥੋੜੀ ਚਾਹੀਦੀ ਹੁੰਦੀ ਹੈ।
ਤੇ ਨੂੰ ਘੁੱਟ ਵੱਧ ਪਾ ਦੇ ਉਹਨੂੰ ਕੀ ਆ।
ਜਗਰੂਪ ਨੇ ਤੇ ਵੱਧ ਪੀਣੀ ਨਹੀਂ, ਆਪਾਂ ਭਾਵੇਂ ਪੀ ਲਈਏ। ਉਹਨੇ ਆਖਣਾ ਮੈਨੂੰ ਥੋੜੀ ਜਿਹੀ ਦਹੀਂ, ਥੋੜੀ ਜਿਹੀ ਦਹੀਂ। ਬਸ। ਹੁਣ ਜਗਰੂਪ ਨੂੰ ਵੀ ਆਓ ਪਿੰਨੀਆਂ ਸਵਾਦ ਲੱਗੀਆਂ ਈ। ਅੱਜ ਕੱਲ੍ਹ ਵਾਲੀਆਂ ਜ਼ਿਆਦੀਆਂ ਜਿਹੜੀਆਂ ਆਪਾਂ ਹੁਣ ਬਣਾਈਆਂ ਡੈਡੀ ਨੂੰ ਵੀ ਉਹ ਕੂਲੀਆਂ ਉਹ ਤਾਂ ਕਰਕੇ ਹਨਾ, ਇਸੇ ਕਰਕੇ ਕਿ ਉਦਾਂ ਕੋਈ ਡਿਫਰੈਂਸ ਵੀ ਹੈਗਾ ਹੈ।
ਉਹ ਕੂਲੀਆਂ ਨਾ। ਪੈਸੇ ਆ। ਇਹ 600 ਨਾਲ ਲੱਗਾ ਵਾ ਉਹਦੇ।
ਇਹ ਆਪਦੇ ਹੱਥੀਂ ਲੱਗਾ।
ਜਿਹੜਾ ਇਹ ਖਰਚਾ ਆਪਦੇ ਤੇ ਲੱਗਾ ਵਾ।
ਆਹੋ ਉਹ ਹਾਂ
ਅੱਛਾ ਅੱਛਾ।
ਤਾਂ ਕਰਕੇ ਕੁਛ ਫਰਕ ਪਿਆ।
ਕਹਿੰਦਾ ਵੀ ਆਉਂਦੇ ਹੀ ਪੁੱਛ ਲਿਆ ਵੀ ਨਾਨੀ ਨੂੰ ਮੰਜਾ ਲਓ।
ਭਰਾ ਮੰਜਾ ਹੀ ਉਹਨੂੰ ਰਹਿਣ ਛੱਡੋ ਠਾਂ, ਉਹ ਤੋਂ ਦੁੱਧ ਲੈ ਆਓ ਚੁੱਕ ਕੇ, ਮੰਜਾ ਨਹੀਂ ਹੈ ਕੰਮ ਹੈ ਵੀ ਰਾਹ 'ਚ ਲੈ ਕੇ ਬੈਠੇ ਆ।
ਸਹੀ ਗੱਲ ਈ।
ਲੈ ਆਓ ਦੁੱਧ ਚੁੱਕ ਕੇ।
ਹੈ ਮੰਮੀ,
ਹੂੰ।
ਗੇੜਾ ਮਾਰਿਓ।
ਮੁੱਲਾ ਮੁੜ ਕੇ ਫੇਰ ਸਵੇਰ ਨਿਆਣੇ ਫੇਰ ਆ ਜਾਣੇ ਸਵੇਰੇ। ਹੈਂ ਪ੍ਰਭ?
ਤੇ ਨਿਆਣੇ ਆ ਜਾਂਦੇ, ਨਿਆਣੇ ਦੀ ਉਹਨੇ ਮੰਨਣਾ ਵਾ।
ਨਿਆਣਿਆਂ ਨੇ ਫੇਰ ਮੈਂ ਕਿਹਾ ਉਹਨਾਂ ਨਾਲ ਨਹੀਂ ਕੱਖ ਵੀ ਹੋਣਾ, ਉਹਨਾਂ ਦੇ ਤੇ ਕੀ ਆਂਦੇ ਹੁੰਦੇ।
ਤੇ ਆਪਾਂ ਕੱਲ ਨੂੰ ਜਾਣਾ ਉਹਨਾਂ ਸ਼ਾਮਾਂ ਨੂੰ ਕੱਲ ਨੂੰ।
ਮੈਂ ਕੱਲ ਨੂੰ ਆਉਣਾ, ਮੈਂ ਛੁੱਟੀ ਕਰ ਲੈਂਦਾ।
ਕੱਲ ਨੂੰ ਆਉਣਾ ਵਾ ਤੇ ਕਰ ਲੋ।
ਹੁਣ ਕਿੱਥੋਂ ਆਉਣੀ ਹੈ ਮੇਰੀ ਛੁੱਟੀ? ਨਹੀਂ ਨਾ ਆਉਣੀ ਮਹੀਨੇ ਦਾ, ਕੱਲ ਲਾਸਟ ਦਿਨ ਮਹੀਨੇ ਦਾ।
ਤੇ ਪਰਸੋਂ ਘਰੇ ਹੀ ਜੇ, ਪਰਸੋਂ ਪਰ ਉਹਨਾਂ ਚੱਲ ਜਾਣਾ।
ਐਤਵਾਰ ਚੱਲ ਜਾਣਾ।
ਉਹਨੂੰ ਮੈਨੂੰ 7-8 ਵਜੇ ਪਹੁੰਚਣਾ ਚਾਹੀਦਾ ਪਿੰਡ।
ਕਿਉਂ?
ਮੈਂ ਪਰਸੋਂ ਬੋਲਣਾ 1 ਤਰੀਕ ਨੂੰ।
ਪਰਸੋਂ 1 ਤਰੀਕ ਹੈ।
ਤੂੰ ਹੀ।
ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:45 ਵਜੇ ਦਾ ਤੇ ਆਪਾਂ ਹੁਣੇ ਹੋਏ ਆ ਫ੍ਰੀ ਤੇ ਮੈਂ ਪੱਟੀ ਕਰ ਲਈ ਆ ਤੇ ਲੰਮੇ ਲੱਗੇ ਆਂ ਪੈਣ। ਰੋਟੀ ਪਈ ਆ ਖਾ। ਅੱਜ ਮੰਮੀ ਨੇ ਬਣਾਈ ਸੀ ਆਲੂ ਬਤਾਊਆਂ ਦੀ ਸਬਜ਼ੀ ਤੇ ਜਗਰੂਪ ਹੁਣ ਗਏ ਥੋੜਾ ਜਿਹਾ ਉਧਰ ਬਾਹਰ ਤੇ ਉਹਨਾਂ ਨੇ ਆ ਜਾਣਾ ਥੋੜੀ ਦੇਰ ਤੱਕ। ਤੇ ਫਿਰ ਆਪਾਂ ਬਸ ਹੁਣ ਗੱਲਾਂ ਬਾਤਾਂ ਕਰਕੇ ਪੈਂਦੇ ਹਾਂ ਲੰਮੇ। ਤੇ ਤੁਸੀਂ ਦੱਸੋ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਕਿੱਦਾਂ ਦੀ ਲੱਗੀ? ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਵੇਲੋ ਹਨਾ ਲੋਕੀ, ਮੈਂ ਲਾਇਆ ਹਿਸਾਬ, ਅੱਜ ਕੱਲ੍ਹ ਦੁਨੀਆ ਨਾ ਵੇਲੋ ਕਿੱਦਾਂ ਦੀ ਆ ਵੀ ਚੋਰੀ ਚੋਰੀ ਵਲੌਗ ਸਾਰੇ ਹੀ ਵੇਂਹਦੀ ਦੁਨੀਆ ਹਨਾ। ਤੇ ਪਰ ਖਾਸ ਤੌਰ ਤੇ ਕੁਛ ਕੁ ਲੋਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦੀ। ਤੇ ਵੇਲੋ ਹਨਾ ਵਲੌਗ ਵੇਖਦੇ ਨੇ ਤੇ ਕਿਤੇ ਕਿਸੇ ਕੋਲੋਂ, ਜਿੱਦਾਂ ਮਰਜ਼ੀ ਤੁਸੀਂ ਲਾ ਲਓ ਹਨਾ, ਕਿਸੇ ਨੇ ਮੈਸੇਜ ਕਰਕੇ ਇਹ ਨਹੀਂ ਪੁੱਛਿਆ ਵੀ ਕੀ ਹਾਲ ਆ। ਬਟ ਇਹ ਆ ਕਿ ਵਲੌਗ ਅਸੀਂ ਚੋਰੀ ਚੋਰੀ ਵੇਖਣਾ, ਅਗਲੇ ਦੇ ਘਰ ਦੀ ਜਾਣਕਾਰੀ ਅਸੀਂ ਲੈਣੀ ਆ ਵੀ ਅਗਲਾ ਕੀ ਕਰਦਾ, ਕੀ ਨਹੀਂ ਕਰਦਾ, ਇਹ ਕੁਛ ਆਪਾਂ ਹਨਾ ਜ਼ਰੂਰ ਵੇਖਣਾ ਵਾ। ਤੇ ਪਰ ਪਤਾ ਕਿਹਨੂੰ ਨਹੀਂ ਲੱਗਦਾ ਹਨਾ, ਮੈਨੂੰ ਪਤਾ ਮੇਰੇ ਵਲੌਗ ਕੌਣ ਕੌਣ ਵੇਖਦਾ, ਮੇਰੇ ਰਿਸ਼ਤੇਦਾਰਾਂ 'ਚ ਕੌਣ ਵੇਖਦੇ ਆ, ਰਿਸ਼ਤੇਦਾਰਾਂ ਤੋਂ ਬਾਅਦ ਕੌਣ ਵੇਖਦੇ ਆ। ਉੱਦਾਂ ਸਾਡੇ ਘਰ ਦੀ ਪੂਰੀ ਖਬਰ ਹਰ ਇੱਕ ਨੂੰ ਹੁੰਦੀ ਆ ਹਨਾ, ਉਹ ਆਪਾਂ ਹਨਾ ਰੱਖਣੀ ਆ। ਬਸ ਇਹ ਆ ਕਿ ਕਿਸੇ ਦੇ ਦੁੱਖ ਸੁੱਖ 'ਚ ਜੇ ਆਪਾਂ ਕਿਸੇ ਦਾ ਹਾਲ ਹੀ ਨਾ ਪੁੱਛਦੇ ਤੇ ਮੈਂ ਨਹੀਂ ਕਿ ਫਿੱਟੇ ਮੂੰਹ ਇਹੋ ਜਿਹੀ ਰਿਸ਼ਤੇਦਾਰੀ ਦਾ ਤੇ ਇਹੋ ਜਿਹੇ ਭੈਣ ਭਰਾ ਬਣੇ ਦਾ, ਠੀਕ ਆ। ਤੇ ਚਲੋ ਦਫਾ ਕਰੋ ਇਹੋ ਜਿਹੇ ਲੋਕਾਂ ਨੂੰ। ਬਾਕੀ ਜਿਹੜੇ ਮੇਰੇ ਭੈਣ ਭਰਾ ਵਾ, ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਕਰਦੇ ਆ, ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਇੰਨੇ ਮੈਸੇਜ ਕੀਤੇ ਕੱਲ੍ਹ ਪਰਸੋਂ ਦੇ ਕਿ ਦੀਦੀ ਕੀ ਹਾਲ ਆ, ਦੀਦੀ ਕੀ ਹਾਲ ਆ, ਮੈਨੂੰ ਇਹੋ ਜਿਹੀ ਫੈਮਿਲੀ ਚਾਹੀਦੀ, ਮੈਂ ਕੁਛ ਕਹਿ ਹੀ ਨਹੀਂ ਸਕਦੀ ਹਨਾ। ਤੇ ਬਾਕੀ ਮੇਰੇ ਇੰਸਟਾਗ੍ਰਾਮ ਵਾਲੀ ਫੈਮਿਲੀ ਨੇ ਬਹੁਤ ਸਾਰੇ ਮੇਰੇ ਭੈਣ ਭਰਾ ਵਾ ਜਿਹੜੇ ਕਿ ਮੈਸੇਜ ਤੇ ਮੈਸੇਜ ਕਰਨ ਦੇ ਆ ਕਿ ਦੀਦੀ ਕੀ ਹਾਲ ਆ, ਅਗਰ ਤੁਹਾਨੂੰ ਕੋਈ ਜ਼ਰੂਰਤ ਆ ਤੇ ਦੱਸੋ ਹਨਾ। ਤੇ ਇਹੋ ਜਿਹੇ ਹਨਾ ਫਿਰ ਆਪਾਂ ਇਹੋ ਜਿਹੇ ਰਿਸ਼ਤੇਦਾਰਾਂ ਨੂੰ, ਇਹੋ ਜਿਹੇ ਲੋਕਾਂ ਨੂੰ ਕੀ ਕਰਨਾ ਜਿਨ੍ਹਾਂ ਨੇ ਇੱਕ ਮੈਸੇਜ ਕਰਕੇ ਤੱਕ ਹਾਲ ਨਹੀਂ ਪੁੱਛਿਆ। ਫੋਨ ਤੇ ਚਲੋ ਬਹੁਤ ਵੱਡੀ ਗੱਲ ਹੈ ਨਾ। ਤੇ ਜਿਹੜੇ ਭੈਣ ਭਰਾ ਹਨਾ ਆਪਾਂ ਨੂੰ ਆਪਣੇ ਨਾਲ ਦਿਲੋਂ ਅਟੈਚ ਆ, ਦਿਲੋਂ ਆਪਾਂ ਨੂੰ ਪਿਆਰ ਕਰਦੇ ਆ, ਆਪਾਂ ਨੂੰ ਮੈਸੇਜ ਕਰ ਕਰਕੇ ਪੁੱਛਣ ਦੇ ਆ, ਫਿਰ ਉਹੋ ਜਿਹੇ ਲੋਕਾਂ ਦੇ ਆਪਣੇ ਰਿਸ਼ਤੇਦਾਰਾਂ ਨਾਲੋਂ ਤੇ ਉਹੋ ਜਿਹੇ ਲੋਕ ਚੰਗੇ ਹਨਾ। ਤੇ ਚਲੋ ਕੋਈ ਗੱਲ ਨਹੀਂ, ਜਿੰਦੇ ਰਹਿਣ, ਵਸਦੇ ਰਹਿਣ ਸਾਰੇ ਹੀ ਹਨਾ, ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਰਹਿਣ, ਆਪਣੀ ਤੇ ਦਿਲੋਂ ਇਹੋ ਦੁਆ ਵਾ। ਤੇ ਬਾਕੀ ਮੇਰੇ ਭੈਣ ਭਰਾ ਜਿਨ੍ਹਾਂ ਨੇ ਮੈਨੂੰ ਪੁੱਛਿਆ, ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ ਕਿ ਦੀਦੀ ਕੀ ਹਾਲ ਆ, ਕੀ ਹਾਲ ਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਤੁਹਾਡੀਆਂ ਦੁਆਵਾਂ, ਪਤਾ ਨਹੀਂ ਕੌਣ ਪਟਾਕੇ ਚਲਾਉਂਦੇ ਆ, ਤੇ ਤੁਹਾਡੀਆਂ ਦੁਆਵਾਂ ਦੇ ਨਾਲ ਜਿਹੜਾ ਕਿ ਆਪਾਂ ਨੂੰ ਕਾਫੀ ਹੱਦ ਤੱਕ ਇੰਪਰੂਵਮੈਂਟ ਹੋ ਰਹੀ ਹੈ। ਬਾਕੀ ਡਾਕਟਰ ਨੇ ਕਿਹਾ ਕਿ 10 ਕੁ ਦਿਨ ਤੱਕ ਅੰਦਰ ਅੰਦਰ ਤੁਹਾਨੂੰ ਪਤਾ ਲੱਗੇਗਾ ਤੇ ਬਾਕੀ ਹੌਲੀ ਹੌਲੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਬਸ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਦੁਆ ਕਰਦੇ ਰਹੋ, ਪ੍ਰੇ ਜ਼ਰੂਰ ਕਰਿਓ ਕਿ ਜਲਦੀ ਜਲਦੀ ਠੀਕ ਹੋ ਜਾਈਏ, ਕਿਉਂਕਿ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਹੀ ਹਨਾ ਆਪਾਂ ਜਿਹੜਾ ਕਿ ਇੱਥੋਂ ਤੱਕ ਹੈਗੇ ਆ ਤੇ ਅੱਗੇ ਵੀ ਰਵਾਂਗੇ। ਤੇ ਬਾਕੀ ਹੈ ਕਿੰਨੇ ਪਤਾ ਨਹੀਂ ਉਹ ਪਤਾ ਨਹੀਂ ਕਿੰਨੇ ਪਟਾਕੇ ਚਲਾਏ ਤੇ ਉਹ ਆਪਣੇ ਵਿਹੜੇ ਦੇ ਵਿੱਚ ਆ ਕੇ ਡਿੱਗਾ ਤੇ ਉਹ ਪਟਾਕਾ ਫਟਿਆ ਤੇ ਸੁਣੋ ਵਿਚਾਰੀ ਭੱਜ ਕੇ ਅੰਦਰ ਆ ਗਈ। ਉਧਰ ਦੇਖਿਓ, ਉਹ ਵਿਚਾਰੀ ਡਰ।